ਸ਼ਹੀਦ ਭਾਈ ਗੁਰਮੁਖ ਸਿੰਘ ਜਿਹੜਾ ਹੈ, ਇਹ ਇਹ ਭਾਈ ਸਤਨਾਮ ਸਿੰਘ ਚੰਗਿਆੜੇ ਦੇ ਨਾਲ ਇਕੱਠੇ ਸ਼ਹੀਦ ਹੋਏ ਸਨ। ਸਾਨੂੰ
ਉਹਨੇ ਆਖਿਆ ਮੈਂ ਮਾਤਾ ਨਾਂ ਨਹੀਂ ਲੈਣਾ, ਮੈਂ ਪਿਓ ਦਾ ਪੁੱਤ ਨਹੀਂ, ਜੇ ਮੈਂ ਗੁਰਬਚਨ ਸੋ ਜਾਂ ਮੈਂ ਮੱਜੂਪੁਰਾ ਜਾਂ ਮੈਂ ਤੇਰਾ ਨਾਂ ਲਊਂ। ਤੇ ਆਹ ਤੇ ਸਾਨੂੰ ਤੇ ਲਾ ਪਤਾ ਅਖਬਾਰ ਦਾ ਆਇਆ ਚੌਥੇ ਦਿਨ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਉਹਨਾਂ ਨੂੰ ਤੇ ਵੀਰ ਪਤਾ ਹੀ ਨਹੀਂ ਵੀ ਇਹ ਕਿੱਥੋਂ ਦਾ ਤੇ ਕਿੱਥੋਂ ਦਾ ਨਹੀਂ। ਚੰਗਿਆੜੇ ਨੂੰ ਪਤਾ ਸੀ ਜਾਂ ਇਹਨੂੰ ਪਤਾ ਸੀ, ਹੋਰ ਨਹੀਂ ਕਿਸੇ ਨੂੰ ਪਤਾ ਵੀ ਇਹ ਕਿੱਥੋਂ ਲਾ ਪਤਾ ਹੀ ਅਖਬਾਰ ਦੇ ਉੱਤੇ।
ਹੂੰ
ਪੰਜ ਵਜੇ ਸੀਗਾ ਉਹ ਭੁੱਖੇ ਤੇ ਚੁਬਾਰੇ 'ਚ ਚਲਾਉਂਦੇ ਰਹੇ ਆ, ਚਲਾਉਂਦੇ ਰਹੇ ਆ।
ਗੋਲੀ ਚਲਾਉਂਦੇ ਰਹੇ ਆ।
ਜਿੰਨਾ ਚਿਰ ਉਹਨਾਂ ਦਾ ਅਸਲਾ ਮੁੱਕਾ ਨਹੀਂ, ਉਹਨਾਂ ਚਿਰ ਉਹਨਾਂ ਨੇ ਨਹੀਂ ਛੱਡਿਆ।
ਸਿਹਤ ਕਿਸ ਤਰ੍ਹਾਂ ਜੇ, ਪਹਿਲਾਂ ਤੇ ਇਹ ਦੱਸੋ।
ਸਿਹਤ ਮੇਰੀ ਤੇ ਹੈ ਨਹੀਂ, ਐਵੇਂ ਲੱਤਾਂ ਸੁੱਜੀਆਂ, ਇੱਥੇ ਪਰਨਾ ਹੋਣਾ ਹੀ ਬੱਧਾ ਹੀ ਮੈਂ।
ਅੱਛਾ।
ਤੇ ਵਾਹਿਗੁਰੂ ਮਹਾਰਾਜ, ਮੈਂ ਕੁਛ ਨਹੀਂ ਮੰਗਦੀ, ਸਿਰਫ ਮੈਨੂੰ ਨਾ ਦਵਾਈ ਬੂਟੀ ਜੋਗਾ ਭਾਵੇਂ ਮਹੀਨੇ ਪਿੱਛੋਂ ਦੇਈ ਜਾਓ ਵਾਹਿਗੁਰੂ, ਭਾਵੇਂ ਦੋ ਮਹੀਨੇ ਦੇਈ ਜਾਓ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwinder singh pakhoke ਸ਼ਹੀਦ ਪਰਿਵਾਰਾਂ ਦਾ, ਐਨ ਆਰ ਆਈ ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ ਜੀ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਸ਼ਹੀਦ ਭਾਈ ਗੁਰਮੁਖ ਸਿੰਘ, ਪਿੰਡ ਮੱਜੂਪੁਰਾ, ਜ਼ਿਲ੍ਹਾ ਗੁਰਦਾਸਪੁਰ, ਸੰਗਤਪੁਰੇ ਦੇ ਲਾਗੇ ਚਾਗੇ ਇਹ ਪਿੰਡ ਪੈ ਜਾਂਦਾ ਜੀ।
ਮੈਂ ਨਹੀਂ ਰਹਿਣਾ, ਮੇਰਾ ਦੇਸਾਂ ਪਰਦੇਸਾਂ 'ਚ ਨਾਂ ਜਾਣਾ ਆ।
ਤੇ ਇਹ ਮਾਤਾ ਦਲਜੀਤ ਕੌਰ ਆ, ਇਹ ਸ਼ਹੀਦ ਭਾਈ ਗੁਰਮੁਖ ਸਿੰਘ ਜੀ ਦੀ ਮਾਤਾ। ਇਹ ਇਹਨਾਂ ਦਾ ਘਰ ਆ, ਕਿਤੇ ਜ਼ਮੀਨ ਜਮਾਨ ਵੇਚ ਕੇ ਉਦੋਂ ਘਰ ਬਣਾ ਲਿਆ।
ਪੈਲੀ ਗਹਿਣੇ ਪਾ ਕੇ ਪੰਜ ਲੱਖ ਦੀ।
ਤੇ ਤੇ ਘਰ ਦੇ ਹਾਲਾਤ ਜਿਹੜੇ ਆ ਉਹ ਤੁਹਾਡੇ ਸਾਹਮਣੇ ਹੀ ਆ।
ਆਹੇ ਵੀਰਾ, ਅਸੀਂ ਤੇ ਰੋਟੀ ਖਾਂਦੇ।
ਬਹਿ ਜਾਓ ਮਾਤਾ ਜੀ, ਬਹਿ ਜਾਓ।
ਆਖਾ ਅਸੀਂ ਤੇ ਰੋਟੀ ਖਾਂਦੇ ਵੀਰਾ, ਅਸੀਂ ਤੇ ਨਾ ਧੱਕੇ ਖਾਂਦੇ। ਸਾਨੂੰ ਆ ਇਹਨਾਂ ਨੇ ਰੋਟੀਆਂ ਦੇਣੀਆਂ ਨੇ। ਮੈਂ ਵਸਣ ਜੋਗੇ ਤਾਂ ਪਾਏ ਸੀ ਆਪਣੇ।
ਚਲੋ ਕੋਈ ਨੀ। ਮਾਤਾ ਜੀ, ਕਿੱਦਾਂ ਹੁਣ ਸਿਹਤ ਕਿਸ ਤਰ੍ਹਾਂ ਜੇ, ਪਹਿਲਾਂ ਤੇ ਇਹ ਦੱਸੋ।
ਸਿਹਤ ਮੇਰੀ ਤੇ ਹੈ ਨਹੀਂ, ਐਵੇਂ ਲੱਤਾਂ ਸੁੱਜੀਆਂ, ਇੱਥੇ ਪਰਨਾ ਹੋਣਾ ਹੀ ਬੱਧਾ ਹੀ।
ਅੱਛਾ।
ਮੈਂ ਤੇ ਮੈਂ ਤੇ ਕਾਹੇ ਨਹੀਂ ਜੋਗੀ। ਆਹ ਮੁੰਡਾ ਚਾਹ ਬਣਾਉਂਦਾ, ਰੋਟੀ ਸਵੇਰੇ ਮੈਂ ਆਟਾ ਗੁੰਨਣਾ, ਰਾਤ ਨੂੰ ਗੁੰਨ ਦਿੰਦੀ ਹਾਂ।
ਅੱਛਾ।
ਮੈਂ ਝੂਠ ਨਹੀਂ ਮਾਰਦੀ, ਮੈਂ ਨਹੀਂ ਝੂਠ ਮਾਰਦੀ। ਤੇ ਸਵੇਰੇ ਉੱਠ ਕੇ ਪਕਾਉਣ ਲੱਗ ਪੈਂਦੀ ਹਾਂ, ਕੁਰਸੀ ਇੱਥੇ ਆ ਡਾਹ ਦਿੰਦਾ। ਹੁਣ ਉਹਨੂੰ ਆਖਣੀ ਭਾਂਡੇ ਮੈਂ ਇਕੱਠੇ ਕਰ ਦੇ, ਮੈਂ ਮਾਂਜ ਦੇਵਾਂ। ਮੇਰੀ ਸਿਹਤ ਹੈ ਨਹੀਂ ਡੋ ਬਿਲਕੁਲ ਜ਼ਿਆਦਾ।
ਹੂੰ ਹੂੰ
ਆਖਿਆ ਉੱਠਿਆ ਜਾਂਦਾ ਨਹੀਂ। ਮੈਂ ਤੇ ਇਹੋ ਹੀ ਹੱਥ ਜੋੜਦੀ ਹਾਂ, ਜਿੰਨਾ ਚਿਰ ਮੈਂ ਹੈਗੀ ਹਾਂ ਤੇ ਵਾਹਿਗੁਰੂ ਮੈਨੂੰ ਸੇਵਾ ਦੇਈ ਜਾ ਤੇ ਮੇਰੀ ਜ਼ਿੰਦਗੀ, ਨਹੀਂ ਤੇ ਮੇਰੀ ਜ਼ਿੰਦਗੀ ਕੋਈ ਨਹੀਂ।
ਹਾਂਜੀ,
ਮੈਂ ਪਤਾ ਨਹੀਂ ਕੱਖਾਂ 'ਚ ਕਿਸ ਤਰ੍ਹਾਂ ਰੋਲਣਾ ਤੇ ਕਿਸ ਤਰ੍ਹਾਂ ਨਹੀਂ ਰੋਲਣਾ। ਬਸ।
ਕੋਈ ਗੱਲ ਨਹੀਂ ਮਾਤਾ ਜੀ, ਚਿੰਤਾ ਨਾ ਕਰੋ। ਆ ਨਾ ਕੋਈ ਅਮਰੀਕਾ ਤੋਂ ਕੋ ਪਰਿਵਾਰ ਆ ਬੜੇ ਗੁਰਮੁਖ ਪਿਆਰੇ, ਨਾ ਉਹਨਾਂ ਦਾ ਸਤਿਗੁਰੂ ਆਪ ਹੀ ਜਾਣਦੇ ਆ, ਉਹ ਨਹੀਂ ਦੱਸਦੇ।
ਅੱਛਾ, ਹਾਂਜੀ,
ਆਹ ਦਸ ਹਜ਼ਾਰ ਰੁਪਈਆ ਜੀ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਹ ਰੱਖੋ।
ਫਿਰ ਬਣਾ ਚਾਹ ਪੱਤ।
ਆਹ ਫੜੋ, ਅੱਜ ਆਹ ਪੈਸੇ ਫੜੋ ਪਹਿਲਾਂ, ਤੇ ਤੁਸੀਂ ਆਪਣੀ ਦਵਾਈ ਦਾਰੂ ਲਓ, ਜੇ ਕੋਈ ਜ਼ਰੂਰਤ ਦੀ ਜਿਹੜੀ ਚੀਜ਼ ਆ ਬੱਚੇ ਦੀ ਪੜ੍ਹਾਈ ਲਈ ਤੁਸੀਂ ਦੱਸ ਰਹੇ ਹੋ ਕਿਤਾਬਾਂ ਕਤੂਬਾਂ ਚਾਹੀਦੀਆਂ, ਇਹ ਕਿਤਾਬਾਂ।
ਅੱਛਾ, ਤਾਂ ਇੱਕ ਹੋਰ ਗੱਲ ਸੁਣੋ, ਜਿਹੜਾ ਨਾ ਭਟਕਾਣੇ ਵਾਹਿਗੁਰੂ, ਉਹ ਆਪ ਤੇ ਪੂਰਾ ਹੋ ਗਿਆ, ਉਹਦੀ ਲੜਕੀ ਦਾ ਵਿਆਹ ਆ ਦੂਸਰੇ ਮਹੀਨੇ ਪੰਦਰਾਂ ਨੂੰ।
ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਜੇ ਤੁਸੀਂ ਮੈਨੂੰ ਵਿਆਹ ਜੋਗੀ ਸੇਵਾ ਦੇ ਜੋਗੇ ਤੇ ਚੰਗਾ ਹੀ ਆ।
ਨਹੀਂ ਚਲੋ ਇਹ 'ਚ ਵਰਤੋ ਵਿਆਹ ਲਈ ਵੀ ਵਰਤੋ, ਇਹਦੇ ਚੋਂ ਦਸ ਹਜ਼ਾਰ ਰੁਪਈਆ ਵਾ।
ਹਾਂ, ਆਹੋ।
ਹਾਂਜੀ, ਬਾਕੀ ਜੇ ਹੋਰ ਸੇਵਾ ਆਈ ਉਹ ਵੀ ਦੇ ਦੇ ਦਾਂਗੇ।
ਤੇ ਤੇ ਦਵਾਈ ਮੇਰੀ ਬੜੀ ਚੱਲਦੀ, ਮੈਂ ਡੱਬਾ ਪੁੱਤ ਵਿਖਾ ਵੀਰਾਂ ਨੂੰ, ਹਾਂ ਡੱਬਾ ਲਿਆ ਦਵਾਈਆਂ ਵਾਲਾ, ਬੜੀ ਚੱਲ।
ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ ਤੇ ਮਹਾਰਾਜ ਕਿਰਪਾ ਕਰਨਗੇ। ਤੁਸੀਂ ਹੁਣ ਆਪ ਧਿਆਨ ਹੀ ਸਾਧ ਸੰਗਤ ਜੀ, ਸ਼ਹੀਦ ਭਾਈ ਗੁਰਮੁਖ ਸਿੰਘ ਜਿਹੜਾ ਹੈ, ਇਹ ਇਹ ਭਾਈ ਸਤਨਾਮ ਸਿੰਘ ਚੰਗਿਆੜੇ ਦੇ ਨਾਲ ਇਹ ਇਕੱਠੇ ਸ਼ਹੀਦ ਹੋਏ ਸਨ ਤੇ ਬੜਾ ਵੱਡਾ ਮੁਕਾਬਲਾ ਕੀਤਾ ਸੀ, ਯੋਧਾ ਸੀ ਬੰਦਾ, ਤੇ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਕੱਠੇ ਸ਼ਹੀਦ ਹੋਏ ਸੀ। ਸਵੇਰ ਦਾ ਸੱਤ ਛੇ ਵਜੇ ਦਾ ਵੀਰ, ਪੰਜ ਵਜੇ ਸੀਗਾ, ਉਹ ਭੁੱਖੇ ਤੇ ਚੁਬਾਰੇ 'ਚ ਚਲਾਉਂਦੇ ਰਹੇ ਆ, ਚਲਾਉਂਦੇ ਰਹੇ ਆ।
ਗੋਲੀ ਚਲਾਉਂਦੇ ਰਹੇ ਆ।
ਜਿੰਨਾ ਚਿਰ ਉਹਨਾਂ ਦਾ ਅਸਲਾ ਮੁੱਕਾ ਨਹੀਂ, ਉਹਨਾਂ ਚਿਰ ਉਹਨਾਂ ਨੇ ਨਹੀਂ ਛੱਡਿਆ। ਤੇ ਮੁੜ ਕੇ ਉਹਨਾਂ ਨੇ ਮਰੇ ਨੂੰ ਚੁਬਾਰੇ ਚੋਂ ਡੇਗਿਆ, ਸਾਨੂੰ ਤੇ ਪਤਾ ਨਹੀਂ ਸੀ, ਮੇਰਾ ਤੇ ਦੱਸਦਾ ਹੀ ਨਹੀਂ ਸੀ।
ਥੋੜ੍ਹਾ ਲਾਗੇ ਆ ਜੀ। ਹੂੰ
ਮੇਰੇ ਦਾ ਤੇ ਵੀਰੇ ਆ, ਉਹਨੇ ਆਖਿਆ ਸੀ ਮੇਰਾ ਲਾ ਪਤਾ ਮੇਰੀ ਮਾਂ ਦੇ ਕੋਲ ਹੈ ਨਹੀਂ ਕੋਈ ਵੀ, ਉਹਦੀ ਪੁੱਛ ਗਿੱਛ ਨਾ ਹੋਵੇ। ਅਖਬਾਰਾਂ ਲਿਆ ਕੇ ਵਿਖਾ ਲਾਂ?
ਨਹੀਂ ਕੋਈ ਗੱਲ ਨਹੀਂ, ਲੋੜ ਨਹੀਂ ਕਿਸੇ ਚੀਜ਼ ਦੀ, ਸਾਨੂੰ ਪਤਾ ਵਾ, ਅਸੀਂ ਪਹਿਲਾਂ ਬਣਾਈ ਆ ਨਾ ਤੁਹਾਡੀ ਵੀਡੀਓ, ਸਾਨੂੰ ਸਾਰਾ ਪਤਾ ਵਾ।
ਨਹੀਂ ਮੈਂ ਅੱਛਾ ਆ ਉਹਨੇ ਆਖਿਆ ਮੈਂ ਮਾਤਾ ਨਾਂ ਨਹੀਂ ਲੈਣਾ, ਮੈਂ ਪਿਓ ਦਾ ਪੁੱਤ ਨਹੀਂ, ਜੇ ਮੈਂ ਗੁਰਬਚਨ ਸਹੁੰ ਜਾਂ ਮੈਂ ਮੱਜੂਪੁਰਾ ਜਾਂ ਮੈਂ ਤੇਰਾ ਨਾਂ ਲਊ।
ਹਾਂ, ਉਸ ਚੀਜ਼ ਦੀ ਲੋੜ ਨਹੀਂ ਕਿ ਸਾਨੂੰ ਸਾਨੂੰ ਉਹ
ਤੇ ਆਹ ਤੇ ਸਾਨੂੰ ਤੇ ਲਾ ਪਤਾ ਅਖਬਾਰ ਦਾ ਆਇਆ ਚੌਥੇ ਦਿਨ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਉਹਨਾਂ ਨੂੰ ਤੇ ਵੀਰ ਪਤਾ ਹੀ ਨਹੀਂ ਵੀ ਇਹ ਕਿੱਥੋਂ ਦਾ ਤੇ ਕਿੱਥੋਂ ਦਾ ਨਹੀਂ। ਚੰਗਿਆੜੇ ਨੂੰ ਪਤਾ ਸੀ ਜਾਂ ਇਹਨੂੰ ਪਤਾ ਸੀ, ਹੋਰ ਨਹੀਂ ਕਿਸੇ ਨੂੰ ਹੀ ਪਤਾ ਵੀ ਇਹ ਕਿੱਥੋਂ ਲਾ ਪਤਾ ਹੀ ਅਖਬਾਰ ਦੇ ਉੱਤੇ।
ਹੂੰ
ਤੇ ਵਾਹਿਗੁਰੂ ਮਹਾਰਾਜ, ਮੈਂ ਕੁਛ ਨਹੀਂ ਮੰਗਦੀ, ਸਿਰਫ ਮੈਨੂੰ ਨਾ ਦਵਾਈ ਬੂਟੀ ਜੋਗਾ ਭਾਵੇਂ ਮਹੀਨੇ ਪਿੱਛੋਂ ਦੇਈ ਜਾਓ ਵਾਹਿਗੁਰੂ, ਭਾਵੇਂ ਦੋ ਮਹੀਨੇ ਦੇਈ ਜਾਓ। ਹੋਰ
ਕੋਈ ਗੱਲ ਨਹੀਂ ਮਾਤਾ ਜੀ, ਜਿੰਨਾ ਚਿਰ ਸਤਿਗੁਰੂ ਨੇ ਸਾਡੀ ਡਿਊਟੀ ਲਾਈ ਹੈ ਨਾ, ਅਸੀਂ ਤੁਹਾਡੇ ਕੋਲ ਪਹੁੰਚਦੇ ਰਵਾਂਗੇ।
ਹਾਂ, ਤੇ ਮੋਬਾਈਲਾਂ ਦੇ ਤੇ ਮੋਬਾਈਲ ਜੋਗਾ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ, ਕਿਸ ਤਰ੍ਹਾਂ ਜਾਣਾ।
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਆ ਲਾਗੋਂ ਦੀ ਲੰਘਦੇ ਲੰਘਦੇ ਲਾਗੇ ਹੀ ਆ ਪਿੰਡ, ਅਸੀਂ ਆਉਂਦੇ ਜਾਂਦੇ ਆਪ ਆ ਜਾਇਆ ਕਰਾਂਗੇ।
ਅੱਛਾ, ਤੇ ਮੈਨੂੰ ਸੇਵਾ ਕਰੋਗੇ ਫਿਰ ਲੜਕੀ ਦੇ ਵਿਆਹ ਜੋਗੀ?
ਹਾਂਜੀ, ਵੇਖਦੇ ਹਾਂ ਉਦੋਂ ਕੋਈ ਨਾ ਕੋਈ ਫੇਰ ਕਿਸੇ ਭੈਣ ਭਰਾ ਨੂੰ ਬੇਨਤੀ ਕਰ ਦਿਆਂਗੇ।
ਅੱਛਾ, ਪੰਦਰਵਾਂ ਦੂਸਰੇ ਮਹੀਨੇ ਦਾ ਜੇ
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਅਜੇ ਹੈਗਾ ਟਾਈਮ, ਤੇ ਸਾਨੂੰ ਫੋਨ ਕਰ ਦਿਓ ਪੰਦਰਾਂ ਕੁ ਦਿਨ ਪਹਿਲਾਂ, ਫਿਰ ਆਪਾਂ ਵੇਖ ਲਾਂਗੇ।
ਆਹ ਤਰੀਕ ਆ। ਆ ਚਲੋ ਮੈਂ ਮਹੀਨੇ ਚ ਕਰ ਦਾਂਗੀ, ਮਹੀਨਾ ਤੇ ਰਹੋ।
ਠੀਕ ਠੀਕ ਹੈ, ਬੜੀ ਮਿਹਰਬਾਨੀ।
ਵਾਹਿਗੁਰੂ
ਸਾਧ ਸੰਗਤ ਦੀ, ਅਮਰੀਕਾ ਵਾਲੇ ਉਸ ਪਰਿਵਾਰ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ ਜਿਹੜੇ ਸਾਡੇ ਤੇ ਭਰੋਸਾ ਕਰਕੇ ਸਾਨੂੰ ਸੇਵਾ ਭੇਜੀ ਆ।
ਵਾਹਿਗੁਰੂ
ਉਹ ਸੇਵਾ ਦੇ ਵਿੱਚੋਂ ਦਸ ਹਜ਼ਾਰ ਰੁਪਈਆ ਅਸੀਂ ਮਾਤਾ ਜੀ ਦੇ ਸਪੁਰਦ ਕੀਤਾ, ਤੇ ਆਪ ਜੀ ਨੂੰ ਸਤਿਗੁਰੂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ।
ਵਾਹਿ ਵਾਹਿਗੁਰੂ।
ਭਰੋਸਾ ਕਾਇਮ ਰੱਖਿਓ, ਇਸ ਤਰ੍ਹਾਂ ਹੀ ਸੇਵਾ ਕਰਦੇ ਰਵਾਂਗੇ।
ਆ ਮੇਰਾ ਕੋਈ ਆਸਰਾ ਨਹੀਂ ਹੈਗਾ, ਮੇਰਾ ਆਸਰਾ ਤੇ ਕੋਈ ਨਹੀਂ ਹੈਗਾ, ਕਿਉਂਕਿ ਉਹਨਾਂ ਕੁਝ ਆ ਜੰਮ ਕੇ ਤੇ ਮੈਨੂੰ ਸੁੱਟ ਗਏ ਆ।
ਕੋਈ ਨਹੀਂ, ਮਹਾਰਾਜ ਕਿਰਪਾ ਕਰਨ।
ਬਸ ਇੱਕ ਦਸਵੀਂ ਚ ਗਿਆ ਸੀ ਸੰਤਪੁਰੇ ਪੜ੍ਹਨ ਤੇ ਮੈਂ
ਚਲੋ ਕੋਈ ਗੱਲ ਠੀਕ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵਾਹਿਗੁਰੂ।